ਕਰ ਰਹੇ ਆ। ਇੱਕ ਮੁੰਡਾ ਆਇਆ, ਹੁਣ ਇਧਰੋਂ ਮਾਈਕ ਬੰਦ ਕਰ ਦਿਓ, ਉਹਦੀ ਹੈਲਪ ਕਰਵਾ ਦਈਏ ਯਾਰ, ਮੁੰਡਾ ਬਹੁਤ ਮਜਬੂਰ ਆ। ਲਿਆ ਯਾਰ ਮੇਰਾ ਭਰਾ ਨੂੰ। ਇਹ ਕੀ ਆ? ਰੱਖੀ ਇੱਕ ਮਿੰਟ, ਬਾਅਦ ਚੋਂ ਲੈਣਾ। ਆਹ ਮੁੰਡਾ ਮੇਰੇ ਪੰਜਾਬੀ ਵੀਰੋ ਬਹੁਤ ਹੀ ਲੋੜਵੰਦ ਪਰਿਵਾਰ ਦਾ ਹੈ। ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਕਬੱਡੀ ਵਾਲੇ ਕਿਸੇ ਬਾਹਲੇ ਅਮੀਰ ਘਰਾਂ ਚੋਂ ਨਹੀਂ ਗਏ। ਸਭ ਤੋਂ ਵੱਡੀ ਗੱਲ ਤਾਂ ਇਹਦੇ ਮਾਂ-ਬਾਪ ਹੈ ਨਹੀਂ ਮੇਰੇ ਵੀਰੋ। ਔਰ ਉਸ ਤੋਂ ਬਾਅਦ ਮੈਨੂੰ ਪ੍ਰੇਮ ਬਾਈ ਦੱਸਦਾ ਸੀਗਾ ਵੀ ਇਹ ਮੁੰਡਾ ਕੰਮ ਕਰਦਾ ਸੀ, ਖੇਡਦਾ ਵਧੀਆ ਸੀਗਾ, ਤੇ ਮੈਂ ਕਹਿੰਦਾ ਕੰਮ ਤੋਂ ਹਟਾ ਕੇ ਇਹਨੂੰ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਲਿਆਇਆ। ਪਿਛਲੇ ਦਿਨੀ ਸੰਘੇੜਿਆਂ ਦੇ ਵਿੱਚ ਕੱਪ ਹੋਇਆ, ਉਸ ਕੱਪ ਦੌਰਾਨ ਇਹਦਾ ਲਿਗਾਮੈਂਟ ਟੁੱਟ ਗਿਆ ਮੇਰੇ ਵੀਰੋ। ਤੇ ਲਿਗਾਮੈਂਟ ਤੁਹਾਨੂੰ ਪਤਾ ਵੀਰੇ 1.5 ਤੋਂ 2 ਲੱਖ ਦਾ ਖਰਚਾ ਆਉਂਦਾ ਹੈ। ਜਿੰਨੇ ਭਰਾ ਆਪਾਂ ਬੈਠੇ ਐ, ਇਹਨੂੰ ਅੱਜ ਮੇਰੇ ਵੀਰੋ ਇਹਦੇ ਭਰਾ ਬਣ ਕੇ, ਵੱਡੇ ਇਹਦੇ ਬਾਪ ਬਣ ਕੇ ਅੱਜ ਇਹਨੂੰ ਆਪਾਂ ਸਹਾਰਾ ਦੇ ਦਈਏ। ਮੇਰੇ ਪੰਜਾਬੀ ਵੀਰੋ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਇਹਦਾ ਗੂਗਲ ਪੇ ਨੰਬਰ ਜਿਹੜਾ ਹੈਗਾ 80540 32628, 80540 32628 ਗੂਗਲ ਪੇ ਨੰਬਰ ਹੈ। ਤੇ ਅਮਰਤ ਕਾਲੇ ਕਾ ਤੇ ਨਾਲ ਸਾਡਾ ਭਰਾ ਬਚਿੱਤਰ ਬੜੈਚ ਤੇ ਜੁਗਨੂ ਹੋਣਾ ਵੱਲੋਂ 5100 ਰੁਪਏ ਦੇ ਨਾਲ ਸ਼ੁਰੂਆਤ ਹੋ ਗਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਰੁੰਮੀ ਵਾਲਿਆ ਦੱਸ ਫਿਰ ਕਿੰਨੇ ਦਈਏ? 5000 ਕਰ ਦਈਏ। 5000 ਰੁਪਇਆ ਮਾਨੇ ਰੁੰਮੀ ਵੱਲੋਂ ਮੇਰੇ ਵੀਰੋ, 5000 ਰੁਪਇਆ ਮਾਨੇ ਰੁੰਮੀ ਵੱਲੋਂ। ਆ ਪੈਸੇ ਫੜੀ ਚੱਲੋ, ਇਹ ਮੇਰਾ ਕੰਮ ਨਹੀਂ। ਔਰ ਇਹ ਮੇਰੇ ਵੀਰੋ ਇਹਦਾ ਇੱਕ ਵਾਰੀ ਫੇਰ ਗੂਗਲ ਪੇ ਨੋਟ ਕਰਿਓ, 80540 32628 ਮੇਰੇ ਵੀਰੋ ਇਸ ਨੌਜਵਾਨ ਦਾ ਗੂਗਲ ਪੇ ਨੰਬਰ ਹੈ। ਆਓ ਮੇਰੇ ਵੀਰੋ, ਜਿਹੜਾ ਤੇ ਸ਼ੁਕਰ ਕਰਦਾ ਉਸ ਵਾਹਿਗੁਰੂ ਦਾ ਵੀ ਘਰੇ ਯਾਰ ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਹੈ, ਮਾਂ-ਬਾਪ ਵੀ ਹੈਗੇ ਐ, ਬੱਚੇ ਵੀ ਸੌਖੇ ਨੇ, ਔਰ ਮੇਰੇ ਵੀਰੋ ਜ਼ਿੰਦਗੀ ਸਹੀ ਬਤੀਤ ਹੋ ਰਹੀ ਹੈ। ਉਹ ਤੇ ਮੇਰੇ ਵੀਰੋ ਮਾਣ ਕਰਦੇ ਹੋਏ ਤੇ ਭਰਾ ਬਣ ਕੇ। ਔਰ ਅੱਜ ਸਾਡਾ ਫਰਜ਼ ਬਣਦਾ ਹੈ ਇਸ ਨੌਜਵਾਨ ਦੇ ਨਾਲ ਖੜਨ ਦਾ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਹੈ ਵੀ ਮੈਂ ਜ਼ਿੰਦਗੀ ਦੇ ਵਿੱਚ, ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ, ਮੈਂ ਲਾਈਫ ਦੇ ਵਿੱਚ ਆਇਆ। ਆ ਮਾਨਾ ਰੁੰਮੀ ਵਾਲਾ ਆ ਗਿਆ, 5000 ਰੁਪਇਆ ਇਹਨਾਂ ਨੇ ਮੇਰੇ ਵੀਰੋ ਦੇ ਦਿੱਤਾ ਹੈ। 5000 ਰੁਪਇਆ ਹੀ ਇਹ ਸਪੋਰਟਸ ਕਲੱਬ ਵੱਲੋਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ ਸੋਹਣਿਆ ਗੇੜਾ ਲਾ ਲੈ। ਰਿੰਕੂ ਕਿੰਨੇ ਕਰਾਂ ਦੱਸ ਵੀਰੇ? 5000 ਰੁਪਇਆ ਰਿੰਕੂ ਦੁਗਾਲ ਵੱਲੋਂ ਇਸ ਨੌਜਵਾਨ ਦੇ ਲਈ। ਲੈ ਫੜੋ ਜੀ। ਕਾਲਾ ਚੌਧਰੀ ਕਿੰਨੇ ਆ? 1100 ਰੁਪਇਆ ਕਾਲੇ ਚੌਧਰੀ ਵੱਲੋਂ। ਤੇਰੇ ਵੱਲੋਂ ਦੱਸ ਕਿੰਨੇ ਕਰਾਂ? 5 ਕਰਾਂ ਕਿ 10 ਕਰਾਂ?
5000 ਰੁਪਇਆ ਪਾਲੇ ਜਲਾਲਪੁਰੀਏ ਵੱਲੋਂ ਮੇਰੇ ਪੰਜਾਬੀ ਵੀਰੋ ਇਸ ਨੌਜਵਾਨ ਦੇ ਲਈ। ਮਨਜੀਤ ਧਾਲੀਵਾਲ 5000 ਰੁਪਇਆ, ਮਨਜੀਤ ਧਾਲੀਵਾਲ 3 ਫਰਵਰੀ ਨੂੰ ਵੱਡਾ ਕੱਪ ਵੀ ਕਰਵਾ ਰਿਹਾ ਕੁਮਾਰ ਮਾਜਰੇ ਦੇ ਵਿੱਚ, ਸੋਨਾਲੀਕਾ ਦੇਣਗੇ ਬੈਸਟਾਂ ਨੂੰ ਮਨਜਿੰਦਰ ਵਿਰਕ ਹੋਣੀ, ਮਨਜੀਤ ਹੋਣੀ। 5000 ਰੁਪਇਆ ਉਹਨਾਂ ਗੁਲਜ਼ਾਰੀ ਬਾਈ ਫੜ ਕੇ ਲੈ ਕੇ ਆਈ ਪਾਲੇ ਤੋਂ 5000 ਰੁਪਇਆ ਗੁਲਜ਼ਾਰੀ ਬਾਈ, 5000 ਰੁਪਇਆ ਗੁਲਜ਼ਾਰੀ ਮੂਨਕ ਵੱਲੋਂ ਮੇਰੇ ਵੀਰੋ, ਤਾੜੀਆਂ ਜ਼ੋਰਦਾਰ ਮਾਰ ਦਿਓ। ਆਜੋ ਯਾਰ ਆਜੋ, ਕੋਈ ਅਰਜਿੰਦਰ ਜੀ ਕਿੰਨੇ ਕਰੀਏ ਦੱਸਿਓ ਜਰਾ। 5000 ਰੁਪਇਆ ਜਿੰਦਰ ਅਜਰਾਵਰ ਸਪੇਨ ਤੋਂ ਸਾਡਾ ਵੀਰ ਕਹਿੰਦਾ ਵੀ 5000 ਰੁਪਇਆ ਮੇਰੇ ਵੱਲੋਂ ਕਰ ਦਿਓ। ਆਓ ਹੋਰ ਕੋਈ ਮੇਰਾ ਭਰਾ ਪ੍ਰੇਮ ਰਾਏ ਧਰਾਣੇ ਵੱਲੋਂ ਵੀ ਵੱਡੇ ਸਤਿਕਾਰ ਆਏ ਆ। ਕੋਈ ਗੱਲ ਨਹੀਂ ਯਾਰ, ਇਹਦਾ ਹੁਣ ਵਿਚਾਰੇ ਦੀ ਖੁੱਬੀ ਕੱਢ ਦਈਏ, ਇਹਦਾ ਇਲਾਜ ਕਰਵਾ ਦਈਏ ਇੱਕ ਵਾਰੀ, 2 ਮਿੰਟ ਮੈਚ ਤਾਂ ਹੁਣ ਲੇਟ ਹੋ ਜਾਊਗਾ। ਕਿਹਦੇ ਵੱਲੋਂ ਜੀ? ਗੋਪੀ ਸਰਪੰਚ ਵੱਲੋਂ 1100, ਪਾਲੇ ਜਲਾਲਪੁਰੀਏ ਦਾ 5000 ਰੁਪਇਆ ਜਿਹੜਾ ਹੈ ਉਹ ਪੁੱਜ ਗਿਆ। ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਅੱਜ ਯਾਰ ਇਹ ਮੁੰਡੇ ਦਾ ਅੱਗੇ ਵੀਰ ਕਹਿੰਦੇ ਤੂੰ ਫੋਨ ਬੰਦ ਕਰ ਲੈਣਾ ਹੈ, ਤੇ ਹੁਣ ਮੇਰਾ ਵੀ ਫੋਨ ਜਿਹੜਾ ਹੁਣ ਖੁੱਲ੍ਹਾ ਹੈ। ਜੇ ਕੋਈ ਮੇਰਾ ਵੀਰ ਅਨਾਉਂਸਮੈਂਟ ਬਾਹਰਲਾ ਭਰਾ ਕਰਾਉਣੀ ਚਾਹੁੰਦਾ ਹੈ ਵੀ ਮੇਰੇ ਵੱਲੋਂ ਇੰਨੇ ਹੈ, ਤੇ ਮੈਂ ਮੇਰੇ ਵੀਰੋ ਹੁਣੇ ਅਨਾਉਂਸ ਕਰ ਦੂੰਗਾ। ਅੱਜ ਇਹ ਮੁੰਡੇ ਦਾ ਆਪਾਂ 1.5-2 ਲੱਖ ਰੁਪਇਆ ਇਕੱਠਾ ਕਰ ਦਈਏ ਯਾਰ, ਕੋਈ ਫਰਕ ਨਹੀਂ ਪੈਂਦਾ। ਹਰ ਇੱਕ ਬੰਦਾ ਜਿਹੜਾ ਇੱਕ ਆਸ ਦੇ ਨਾਲ ਆਉਂਦਾ ਹੈ। ਇਹਦੇ ਕਿਹੜਾ ਯਾਰ ਬਾਪ ਹੈ ਵੀ ਬਾਪ ਨੂੰ ਕਹਿ ਦੂਗਾ ਵੀ ਬਾਪੂ ਮੈਂ ਆਪਰੇਸ਼ਨ ਕਰਾਉਣਾ ਹੈ, ਵੀ ਮੈਨੂੰ ਇੰਨੇ ਪੈਸੇ ਦੇ ਦੇ। ਮਾਂ ਵੀ ਘਰੇ ਹੈ ਨਹੀਂ। ਮੇਰੇ ਵੀਰੋ ਜਦੋਂ ਮਾਂ ਬਾਪ ਦਾ ਸਾਇਆ ਉੱਠਦਾ ਨਾ ਤੇ ਉਹ ਬੰਦੇ ਨੂੰ ਹੀ ਪਤਾ ਹੁੰਦਾ ਹੈ ਵੀ ਕੀ ਬੀਤਦੀ ਹੈ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬੱਬੂ ਕਕਰਾਲੇ ਵਾਲਾ ਪ੍ਰਸਿੱਧ ਖਿਡਾਰੀ, ਵੱਡੇ ਮਾਨ ਸਨਮਾਨ, ਪੱਗ ਬੰਨੀ ਇਸ ਕਰਕੇ ਪਤਾ ਨਹੀਂ ਲੱਗ ਰਿਹਾ। ਇੱਕ ਵਾਰੀ ਫੇਰ ਤੋਂ ਗੂਗਲ ਪੇ ਨੰਬਰ ਨੋਟ ਕਰਿਓ ਜੀ, 80540 36628, ਸੌਰੀ 32628, 80540 32628, ਇਹ ਗੂਗਲ ਪੇ ਨੰਬਰ ਆ। ਤੇ ਹੁਣ ਮੇਰੇ ਭਰਾ ਜਿਹੜੇ ਗੂਗਲ ਪੇ ਕਰਨਾ ਚਾਹੁੰਦੇ ਆ, ਚਾਹੇ ਯਾਰ 5-5 ਰੁਪਏ ਕਰਿਓ, ਚਾਹੇ 10-10 ਰੁਪਏ ਕਰਿਓ, ਪਰ ਮੁੰਡੇ ਦੀ ਬਾਂਹ ਫੜ ਲਿਓ ਮੇਰੇ ਵੀਰੋ, ਮੁੰਡੇ ਨਾਲ ਖੜ ਜਾਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਵੱਡਾ ਨਗਰ ਹੈ ਦੁਗਾਲ, ਇਲਾਕਾ ਬਹੁਤ ਵੱਡਾ ਹੈ। ਗੇੜਾ ਮੁੰਡੇ ਦੇਣਗੇ ਤੇ ਇਹਦਾ ਮਾਣ ਸਨਮਾਨ ਜ਼ਰੂਰ ਕਰ ਦਿਓ ਤਾਂ ਕਿ ਇਹਦਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਸਕੇ। ਬਹੁਤ ਬਹੁਤ ਧੰਨਵਾਦ ਹੈ। ਫੋਨ ਮੇਰਾ ਹਜੇ ਤੱਕ ਖੁੱਲ੍ਹਾ ਹੈ, ਜੇ ਕਿਸੇ ਨੇ ਅਨਾਉਂਸਮੈਂਟ ਕਰਾਉਣੀ ਹੈ ਤਾਂ ਉਹ ਕਰਵਾ ਸਕਦਾ ਹੈ।
ਬਚਿੱਤਰ ਬੜੈਚ।
1100 ਚਰਨੀ ਰਾਏ ਧਰਾਣੇ ਵੱਲੋਂ 1100 ਰੁਪਇਆ ਰਣਜੀਤ ਝੰਡੂ ਕੇ ਸਾਡਾ ਵੀਰ ਹੈ, ਉਹਨਾਂ ਵੱਲੋਂ ਆ ਗਿਆ ਇੱਧਰ ਫੋਨ ਮੈਸੇਜ। 1100 11000 ਰੁਪਇਆ ਦੀਪ ਮਹਿਲਵਾਨ ਤੋਂ, ਜਿਹਨੇ ਹੁਣੇ ਹੁਣੇ ਰਸ਼ਮੀਤ ਦਾ ਸਨਮਾਨ ਕੀਤਾ ਹੈ। ਨਾ ਸ਼ੀਲੂ ਕਹਿੰਦਾ ਨਾ ਨਾ ਬੋਲੀਂ, ਪਰ ਪੈਸੇ ਫੜ ਕੇ ਲੈ ਜਾ ਮੇਰੇ ਤੋਂ। ਆ ਸ਼ੀਲੂ ਵੱਲੋਂ ਵੀ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਉਧਰ ਦਲਵੀਰ ਯੂਕੇ।